ਸਨ ਮੇਰਾ ਨਾਮ ਕਿਰਨਜੀਤ ਕੌਰ ਹੈ, ਮੇਰਾ ਪਿੰਡ JABBOWAL ਹੈ ਅਤੇ ਸਾਨੂੰ ਥਾਣਾ ਇਹ ਸਦਰ ਲੱਗਦਾ ਆ।
ਹੋਇਆ ਕੀ ਹੈ ਭੈਣ ਜੀ ਅਸਲ ਦੇ ਵਿੱਚ ਇਹ?
ਇਹ ਇਹ ਸਾਡੇ ਨਾਲ ਕਿਹੜਾ ਇੱਕ ਵਾਰੀ ਹੋਇਆ, ਦੋ ਤਿੰਨ ਵਾਰੀ ਹੋ ਗਏ ਚਾਂਸ ਇੱਦਾਂ ਦੇ ਤਾਂ। ਅਤੇ ਪਹਿਲਾਂ
ਇਹ ਕਿੰਨੇ ਜਾਨਵਰ ਸੀਗੇ ਇਹ ਜਿਹੜੀਆਂ ਕੁਕੜੀਆਂ ਦੇਖੀਆਂ ਜਾਂ ਇਹ 'ਚ ਕੁੱਕੜ ਵੀ ਸੀਗੇ?
ਹਾਂਜੀ, ਕੁੱਕੜ ਵੀ ਸੀ, ਕੁੱਕੜੀਆਂ, ਇਹ ਸਾਰੇ ਕੁੱਲ ਟੋਟਲ ਸੌ ਸੀਗਾ ਜਿੱਦਾਂ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਤੇ ਤੇ- ਤੇ ਤੁਸੀਂ ਕਦੋਂ ਵੇਖਿਆ?
ਸਾਨੂੰ ਇਸ ਤੜਕੇ ਤਿੰਨ ਕੁ ਵਜੇ ਪਤਾ ਲੱਗਾ ਆ। ਰਾਤੀ ਤਾਂ ਬੜੇ ਸੋਹਣੇ ਠੀਕ ਸੀ, ਅਸੀਂ ਖੁਰਾਕ ਪਾ ਕੇ ਗਏ ਆ। ਤਿੰਨ ਵਜੇ ਜਦ ਦੇਖੇ ਤੇ ਮਰੇ ਪਏ ਸੀ, ਜਿੰਦਾ ਲੱਗਾ ਸੀ, ਕਿਸੇ ਨੇ ਤੋੜ ਕੇ ਦਰਵਾਜ਼ਾ ਛੇੜਖਾਨੀ ਕੀਤੀ ਆ। ਲਾਗ ਡਾਟ ਵਾਲੇ ਬਹੁਤ ਕੋਲ ਆ ਸਾਡੇ, ਅਸੀਂ ਇਹ ਨਹੀਂ ਕਹਿੰਦੇ ਆ, ਆਲੇ ਦੁਆਲੇ ਤੇ ਬਹੁਤ ਆ, ਉਹਨਾਂ ਨੇ ਹੀ ਕੰਮ ਕੀਤਾ ਹੈ, ਹੋਰ ਕਿਸੇ ਨੇ ਨਹੀਂ ਕੀਤਾ। ਬਸ ਮੈਂ ਇਹੀ ਕਹਿੰਦੀ ਹਾਂ, ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡਾ ਬਾਰ-ਬਾਰ ਇੱਥੇ ਇੱਦਾਂ ਸਾਰਾ ਨੁਕਸਾਨ ਹੁੰਦਾ, ਕੱਲ੍ਹ ਨੂੰ ਅਸੀਂ ਹੋਰ ਕੁਛ ਵੀ ਕਰਨਾ। ਅੱਜ ਤਾਂ ਸਾਡੇ ਜਾਨਵਰਾਂ ਦਾ, ਕੱਲ੍ਹ ਨੂੰ ਸਾਡੇ ਬੱਚਿਆਂ ਦਾ ਵੀ ਹੋ ਸਕਦਾ। ਕੌਣ ਜ਼ਿੰਮੇਵਾਰ ਹੈ ਇਹਦਾ?
ਜਦੋਂ ਤੁਸੀਂ ਆ ਕੇ ਵੇਖਿਆ, ਜਿੰਦਾ ਲੱਗਿਆ ਸੀ ਕਿ ਜਿੰਦਾ ਖੁੱਲ੍ਹਾ ਸੀ?
ਨਹੀਂ, ਜਿੰਦਾ ਤਾਂ ਲੱਗਾ ਸੀ, ਆ ਵੀ ਜਿੰਦਾ ਲੱਗਾ ਸੀ, ਉਹ ਵੀ ਲੱਗਾ ਸੀਗਾ।
ਕੋਈ ਕੰਧ ਟੱਪ ਕੇ ਕੋਈ ਅੰਦਰ ਵੜਿਆ।
ਤੁਹਾਨੂੰ ਇਸ ਤਰ੍ਹਾਂ ਲੱਗਦਾ ਵੀ ਉਹ ਜਿਹੜਾ ਇਹ ਛੋਟਾ ਜਿਹਾ ਤੋੜਿਆ ਹੋਇਆ ਆ ਉਹਦੇ ਵਿੱਚ ਸੀ?
ਹਾਂਜੀ, ਇਹ ਤੋੜਿਆ ਹੀ ਆ, ਇਹ ਤੋੜਿਆ ਆ। ਅਸੀਂ ਕੋਲ ਮੇਖਾ ਆ ਦੇਖੋ, ਆ ਸਾਡਾ ਦਰਵਾਜ਼ਾ ਤੋੜ ਕੇ ਕੋਈ ਅੰਦਰ ਵੜਿਆ ਆ, ਹਨਾ। ਇਹਦੇ ਅੰਦਰ ਵੜ ਕੇ ਹੀ ਉਹਨਾਂ ਨੇ ਆ ਇਹਨਾਂ ਦਾ ਕੰਮ ਆ ਦੇਖ ਲਓ ਕੀਤਾ ਹੈ।
ਪਿੰਡ JABBOWAL ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਸਾਥੀਓ। ਇਹ ਜਾਨਵਰ ਤਕਰੀਬਨ ਮਰ ਗਏ ਸਾਰੇ, ਇੱਕ ਵੀ ਸਾਹ ਨਹੀਂ ਲੈ ਰਿਹਾ।
ਬੋਲੇ ਹੀ ਬੋਲੇ, ਜੇ ਤੁਹਾਨੂੰ ਸ਼ੱਕ ਆ ਤਾਂ ਸਾਨੂੰ ਦੱਸ ਦਵੋ।
ਜੀ।
ਹਾਂਜੀ, ਅੱਜ ਨਹੀਂ ਕੱਲ੍ਹ ਨੂੰ ਜਾਂ ਪਰਸੋਂ ਤੱਕ ਸਾਨੂੰ ਦੱਸ ਦਵੋ।
ਤੁਸੀਂ ਦਰਖਾਸਤ ਦੇ ਦੇ ਦਿੱਤੀ ਹੈਗੀ?
ਅਸੀਂ ਦੇ ਦਿੱਤੀ ਆ, ਹਾਂਜੀ।
ਪੁਲਿਸ ਵਾਲੇ ਮੌਕਾ ਵੀ ਵੇਖ ਗਏ?
ਹਾਂਜੀ, ਦੇਖ ਗਏ।
ਜੀ, ਕਿਹੜੇ ਥਾਣੇ ਤੋਂ ਆਏ ਸੀ?
ਇਹ ਆਏ ਸੀ ਸਦਰ ਤੋਂ।
ਠੀਕ ਹੈ ਜੀ।